ਹਾਂਜੀ, ਕੀ ਹਾਲ ਚਾਲ ਹੈ? ਤੇ ਅੱਜ ਆਪਾਂ ਆਪਾਂ ਨੂੰ ਕਿਹੜੇ ਕਿਹੜੇ ਦੇਖਦੇ ਆ ਗਿੱਦੜਬਾਹੇ ਏਰੀਏ ਦੇ ਵਿੱਚੋਂ, ਉਹ ਵੀ ਕਮੈਂਟ ਕਰਨਾ ਤੇ ਆਜੋ live ਦੇ ਵਿੱਚ ਗੱਲਾਂ ਬਾਤਾਂ ਕਰੀਏ ਪੰਜ ਚਾਰ ਮਿੰਟ। ਅਜੇ ਤੱਕ ਜੁੜਿਆ ਨਹੀਂ ਕੋਈ ਅੱਜ, ਪਤਾ ਨਹੀਂ ਕੀ ਗੱਲ ਆ। ਨੋਟੀਫਿਕੇਸ਼ਨ ਆਇਆ ਇਹਦੇ ਤੇ? ਦੇਖੀ ਮਾੜਾ ਜਿਹਾ, ਦੇਖੀ। ਉਹ ਤਾਂ ਆਇਆ ਹੋਊਗਾ ਸਿਰੇ ਤੇ। ਤਾਂ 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 ਉਹ ਇੱਥੋਂ ਆਇਆ ਨਹੀਂ ਹਨਾ, ਰੇਂਜ ਹੈ ਨਹੀਂ ਹਨਾ ਪੂਰੀ। ਹਾਂਜੀ, ਕੀ ਹਾਲ ਚਾਲ ਹੈ? ਆ ਰਾਮ ਰਾਮ ਬਾਈ, ਰਾਮ ਰਾਮ, क्या हाल है, कैसे हो? ਕਾਪੀਰਾਈਟ ਆ ਜੂ।
ਨਹੀਂ ਕਰਦੀ।
ਕੀ ਹਾਲ ਚਾਲ ਹੈ?
ਆ ਗਈ ਨਾ ਬਾਬੇ ਦੇ ਨਾਲ Putt Punjab ਦੇ।
ਆ ਹਾਂ ਹਾਂ, ਇਹੀ ਹੈ, ਇਹੀ ਹੈ। और फिर कैसे हो? ਆਵਾਜ਼ ਆਈ ਜਾਂਦੀ ਹੈ ਹਨਾ? ਕਿੰਨਾ ਕੁ ਉਹ ਕਲੀਅਰਟੀ ਆਉਂਦੀ ਦੇਖਾਂ, ਰੇਂਜ ਘੱਟ ਕਰਕੇ ਥੋੜਾ ਜਿਹਾ ਭਲਾ ਚੱਕਰ ਪੈਂਦਾ ਹੋਵੇ ਹਨਾ। ਅਮ, ਆ ਸਤਪਾਲ ਸਿੰਘ, ਹੈਲੋ ਵੀਰੇ, ਕੀ ਹਾਲ ਚਾਲ ਹੈ? ਠੀਕ ਹੈ। ਇਹ ਸਤਪਾਲ ਕਿਹਦਾ, ਤੇਰਾ ਤਾਂ ਨਹੀਂ ਕਿਤੇ?
ਹਾਂਜੀ, ਮੇਰੀ ਹੈ।
ਤੁਹਾਡਾ ਹੀ? ਠੀਕ ਹੈ, ਠੀਕ ਹੈ। ਤਿੰਨ ਜਣੇ ਜੁੜੇ ਫਿਰ ਤਾਂ ਆਪਣੇ ਨਾਲ ਹਨਾ। ਤੇ ਜੁੜ ਜਾਣ ਤੋਂ ਪੰਜ ਚਾਰ ਜਣਿਆਂ ਨੂੰ, ਫਿਰ ਕਰਦੇ ਆ ਗੱਲ। ਦਲਜੀਤ ਦੀ ਯਾਰ ਫਿਲਮ ਦਾ ਜਿਹੜਾ ਨੂੰ ਕਿਹੜੇ ਕਿਹੜੇ ਭਰਾਵਾਂ ਨੂੰ ਪਤਾ ਵੀ ਕੀ ਉਹਦਾ ਉਹ ਚੱਲੀ ਜਾਂਦਾ, ਫਿਰ ਆਪਾਂ ਕਰਦੇ ਆ ਉਹਦੇ ਤੇ ਗੱਲ। ਹੂੰ ਬਾਈ ਤਾਂ ਕਰੀ ਵਿਰੋਧ ਜਿਹਾ ਕਰੀ ਜਾਂਦੇ ਆ ਜਿਹੜੇ ਹਨਾ, ਮੈਨੂੰ ਸਮਝ ਨਹੀਂ ਆਉਂਦੀ। ਥੋੜੇ ਜਿਹੇ ਦਿਨਾਂ ਤੱਕ ਪਾਕਿਸਤਾਨ ਦਾ ਕੁੜੀਆਂ ਨਾਲ ਉਹਦਾ ਮੈਚ ਆ, ਠੀਕ ਹੈ ਗੱਲ ਕਿ ਨਹੀਂ? ਤੇ ਦਲਜੀਤ ਨੇ ਇੱਕ ਜਨਾਨੀ ਕੀ ਲੈ ਲਈ ਫਿਲਮ ਦੇ ਵਿੱਚ ਤੇ ਇਹ ਲੋਕਾਂ ਨੇ ਵਿਰੋਧ ਕਰਨਾ ਸਟਾਰਟ ਕਰ ਦਿੱਤਾ। ਅਹ ਰਾਜਪਾਲ, ਤੁਸੀਂ ਕਿੱਥੋਂ, ਕਿੱਥੇ ਤਾਂ ਬੋਲਦੇ ਆ? ਆ ਮੈਂ ਨਾ ਵੀਰੇ ਲਾਮ ਪਿੰਡ ਆਇਆ ਹੋਇਆ ਕਿਤੇ, ਤੇ ਇੱਥੇ ਨਾ ਆਪਣੇ ਰਿਸ਼ਤੇਦਾਰ ਨੇ, ਭਰਾ ਨੇ ਦੁਕਾਨ ਖੋਲ੍ਹਣੀ ਸੀਗੀ ਡਾਕਟਰੀ ਦੀ, ਤੇ ਉੱਥੇ ਆਇਆ ਸੀਗਾ ਮੈਂ। ਤੇ ਗਿੱਦੜਬਾਹੇ ਏਰੀਏ ਦੇ ਵਿੱਚ ਕਿਹੜੇ ਕਿਹੜੇ ਗਿੱਦੜਬਾਹੇ ਏਰੀਏ ਤੋਂ ਦੇਖਦੇ ਆਪਾਂ ਨੂੰ, ਉਹ ਵੀ ਜ਼ਰੂਰ ਉਹ ਕਰਿਓ, ਠੀਕ ਹੈ ਨਾ? ਤੇ ਹਮ, ਦਲਜੀਤ ਦਾ ਕਹਿੰਦੇ ਬਾਹਲਾ ਹੀ ਵਿਰੋਧ ਜਾ ਹੋਈ ਜਾਂਦਾ ਯਾਰ, ਪਤਾ ਨਹੀਂ ਕਿਉਂ। ਦੇਖ ਹਨਾ, ਇੱਕ ਐਕਟਰ ਨੇ ਕੀ ਲੈ ਲਈ ਹਨਾ ਫਿਲਮ ਦੇ ਵਿੱਚ, ਤੇ ਪਤੰਦਰ ਸਾਰਿਆਂ ਨੂੰ ਹੀ ਅੱਗ ਜੀ ਲੱਗੀ ਪਈ ਹੈ। ਕਾਰਨ ਕੀ ਹੋ ਗਿਆ ਯਾਰ? ਤੇ ਆਮ ਪਬਲਿਕ ਦੇਖ ਕੇ ਆਪ अपने दिल्ली वाले दोस्तों से हिंदी में बात कीजिए। हिंदी में तो कर लेते हैं बात भाई, लेकिन दिल्ली वाले अ, दिलजीत दोसांझ का क्यों विरोध कर रहे हैं, उसका समझ नहीं आ रही हमें। ਬਾਹਰਲਾ ਮੌਸਮ ਕੈਸਾ ਹੈ? ਵਧੀਆ ਮੌਸਮ, ਬਹੁਤ ਵਧੀਆ ਬਾਈ। ਗੱਲ ਕਰ, ਥੋੜੀ ਜਿਹੀ ਗਰਮੀ ਤਾਂ ਜ਼ਰੂਰ ਹੈ। ਅੱਜ ਹੀ ਨਿਕਲਣਾ ਮੈਂ ਵੀ ਏਸੀ ਚੋਂ ਬਾਹਰ, ਤੇ ਬਾਹਰਲਾ ਮੌਸਮ ਤਾਂ ਬਹੁਤ ਠੀਕ ਹੈ। ਅਹ ਦਿਖਾਵਾਂ ਤੁਹਾਨੂੰ? ਅਮ, ਆ ਜਾਓ ਫਿਰ। ਮੈਂ ਵੀ ਇੱਥੇ ਪਿਆ ਸੀ ਕਿਸੇ ਥਾਂ ਤੇ ਆ ਕੇ, ਉਹ ਰੰਗ ਕਰਨ ਵਾਲੇ ਮੁੰਡਿਆਂ ਨੂੰ ਲੈ ਕੇ ਆਇਆ ਸੀਗਾ ਅਰੇ ਆਪਣੇ ਪਿੰਡੋਂ। ਤੇ ਮੌਸਮ ਮੌਸਮ ਕਿਆ ਬਾਤ ਹੈ, ਧੁੱਪ ਧੱਪ ਹੈ ਨਹੀਂ ਭੋਰਾ ਵੀ। ਆ ਵੇਖ ਮੁੰਡੇ, ਓਏ ਬੰਦ ਕਰੀ ਗੀਤ, ਗੀਤ ਬੰਦ ਕਰੀ ਓਏ, ਓਏ ਆ ਗੀਤ ਬੰਦ ਕਰੀ, ਕਾਪੀਰਾਈਟ ਨਾ ਆ ਜੇ ਯਾਰ। आ, भाई जी आप के अ, जहाँ कोई जॉब मिल सकती है? ਦੇਖੋ ਜੀ, ਜੌਬ ਮਿਲ ਸਕਦੀ ਹੈ। ਕੀ ਕੰਮ ਕਰਦੇ ਹੋ ਤੁਸੀਂ, ਜਾਂ ਤਾਂ ਉਹੋ ਜਿਹਾ ਪਤਾ ਹੋਵੇ ਹਨਾ ਵੀ ਕਿਹੋ ਜਿਹਾ ਕੰਮ ਕਰਦੇ ਹੋ ਹਨਾ, ਫਿਰ ਤਾਂ ਮਿਲ ਸਕਦੀ ਹੈ। ਵੀ ਸਾਡੇ ਆ ਮੁੰਡੇ ਦੇਖੋ ਕੰਮ ਕਰ ਰਹੇ, ਇਹ ਵੀ ਵਿਚਾਰੇ ਆਪਣੇ ਕੰਮ ਕਰੀ ਜਾਂਦੇ ਆ, ਠੀਕ ਹੈ। ਲੇਕਿਨ ਕਿੱਡਾ ਸੋਹਣਾ ਪੇਂਟ ਕੀਤਾ। ਹੂੰ, ਵਧੀਆ, ਇਹ ਬਹੁਤ ਵਧੀਆ ਕੰਮ ਕਰਦੇ ਆ ਤੇ ਬਹੁਤ ਵਧੀਆ ਆਪਦੇ ਚਾਰ ਰੁਪਈਏ ਕਮਾਉਂਦੇ ਆ ਬਾਈ, ਠੀਕ ਹੈ ਨਾ। ਆ ਮੁੰਡਾ ਪੁੱਛਦਾ, ਕਹਿੰਦਾ ਜੌਬ ਮਿਲ ਸਕਦੀ ਹੈ?
ਹਾਂ।
ਇੱਕ ਵੀਰ ਨੇ ਮੈਸੇਜ ਕੀਤਾ, ਕਹਿੰਦਾ ਭਾਈ ਆਪਕੇ ਜੌਬ ਮਿਲ ਸਕਤੀ ਹੈ?
ਨਾਲ ਲੱਗਣੀ ਲੱਗਣਾ ਨਾਲ।
ਹੈਂ? ਕਿੰਨੇ ਪੈਸਿਆਂ ਤੇ?
ਕੰਮ ਕੰਮ ਦੇ ਹਿਸਾਬ ਨਾਲ ਕੰਮ ਹਜੇ ਥੋੜਾ ਕੰਮ ਚ ਵੱਡਾ ਆ ਗਿਆ ਨਾ ਉਦੋਂ ਥੋੜਾ ਕੰਮ ਥੋੜਾ ਕੰਮ ਅੱਗੇ ਆਊ ਇਹ ਵਧੂਗਾ ਕੰਮ ਕਰਦਾ।
ਅੱਛਾ। ਹੈਂ? ਹੂੰ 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 ਠੀਕ ਹੈ। ਲੈ ਆਹੀ ਰੱਖ ਲੈਣਗੇ ਦਸ ਪੰਦਰਾਂ ਹਜ਼ਾਰ ਤੇ ਤਾਂ ਤੁਹਾਨੂੰ ਦਸ ਹਜ਼ਾਰ।
ਐਂ ਤਾਂ ਦਿਹਾੜੀ ਲੱਗ ਲਓ ਆਪਦੀ ਜਿਹੜੀ ਜਾਇਜ਼ ਕੰਮ ਹੋਊ।
ਹੂੰ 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 ਹੂੰ
ਹੌਲੀ ਹੌਲੀ ਕੰਮ ਸਿੱਖਦਾ ਵਾਧੂ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਕਿਸ ਜਗ੍ਹਾ ਤੋਂ ਬੋਲ ਰਹੇ ਹਾਂ ਕੁਲਦੀਪ? ਅਸੀਂ ਅਹ, ਪਿੰਡ ਸਰਦਾਰਗੜ੍ਹ ਆਏ ਹੋਏ ਸੀ ਅੱਜ। ਆ ਮੁੰਡਿਆਂ ਨੂੰ ਲੈ ਕੇ ਆਇਆ ਸੀ, ਦੁਕਾਨ ਰੰਗ ਕਰਨੀ ਸੀਗੀ ਤੇ ਇੱਥੇ ਆਪਣੇ ਨਾ ਕਿਸੇ ਰਿਸ਼ਤੇਦਾਰ ਨੇ ਦੁਕਾਨ ਕਰਨੀ ਹੈ ਤੇ ਰੰਗ ਕਰਨ ਆਏ ਸੀਗੇ, ਤੇ ਇੱਥੇ ਮੁੰਡੇ ਰੰਗ ਕਰੀ ਜਾਂਦੇ ਸੀ ਤੇ ਮੈਂ ਇਹਨਾਂ ਨੂੰ ਨਾਲ ਲੈ ਕੇ ਆਇਆ ਸੀ ਕਾਰ ਤੇ, ਤੇ ਮੈਂ ਇੱਥੇ ਹੀ ਬਾਈ ਦੀ ਨਾਲ ਚੱਕੀ ਸੀ, ਮੈਂ ਉੱਥੇ ਪੱਖਾ ਲਾ ਕੇ ਉੱਥੇ ਪੈ ਗਿਆ। ਇਹ ਸਰਦਾਰਗੜ੍ਹ ਗਿੱਦੜਬਾਹੇ ਕੋਲੇ ਅਹ, ਰਹਿ ਗਿਆ ਹਨਾ, ਗਿੱਦੜਬਾਹੇ ਕੋਲੇ ਆ ਬਾਈ ਸਰਦਾਰਗੜ੍ਹ।
ਤੇ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਹੋ ਬਾਈ, ਤੁਸੀਂ ਜ਼ਰੂਰ ਦੱਸਿਓ। ਅਹ ਦੁਬਾਰੇ ਜੁੜ ਜਾਣ ਦੇ ਨਾਲ ਯਾਰ, ਜਾਂ ਆਪਾਂ ਪਿੰਡ ਜਾ ਕੇ live ਹੋਵਾਂਗੇ ਯਾਰ। ਹਾਂ, ਪਿੰਡ ਜਾ ਕੇ ਦੱਸਦੇ ਹਾਂ ਸਾਰਿਆਂ ਨੂੰ, ਕਿਉਂ ਇੱਥੇ ਰੇਂਜ ਕੱਟੀ ਜਾਂਦੀ ਆ। ਹੈਂ,
ਇੱਥੇ ਰੇਂਜ ਘੱਟ ਆਪਣੇ ਮੋਬਾਈਲਾਂ ਦੀ।
ਓਕੇ ਜੀ। ਕੁਲਦੀਪ ਸਿੰਘ ਬਾਈ ਕੀ
ਇਹਨਾਂ ਪਿੰਡਾਂ 'ਚ ਆਪਣੇ ਮੋਬਾਈਲਾਂ ਦੀ ਰੇਂਜ ਘੱਟ।
ਆਪਣਾ ਇਹ ਕਰਾਂ ਯਾਰ, ਪਿੰਡ ਜਾ ਕੇ ਹੋਵਾਂ live, ਇੱਥੇ ਰੇਂਜ ਕੱਟੀ ਜਾਂਦੀ ਹੈ। ਮੈਂ ਤਾਂ ਪੁੱਛਣਾ ਹੀ ਸਟਾਰਟ ਕੀਤਾ ਸੀ, ਉਹਦੀ ਰੇਂਜ।